ਅੱਜ ਮੱਲਾਂ ਵਾਲੇ ਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਰਹੀ ਤੈਨਾਤ। ਮੱਲਾਂ ਵਾਲੇ ਦੇ ਚਾਰ ਚੁਫੇਰੇ ਹੋਈ ਬੀਐਸਐਫ ਤੇ ਪੰਜਾਬ ਪੁਲਿਸ, ਕੱਢਿਆ ਇਕਜੁੱਟ ਸਾਂਝਾ ਫਲੈਂਗ ਮਾਰਚ। ਜੀ ਹਾਂ, ਅੱਜ ਪੰਜਾਬ ਪੁਲਿਸ ਤੇ ਬੀਐਸਐਫ ਨੇ ਮੱਲਾਂ ਵਾਲੇ ਖਾਸ ਦੇ ਵਿੱਚ ਕੱਢਿਆ ਫਲੈਂਗ ਮਾਰਚ। ਲੋਕ ਸਭਾ ਚੋਣਾਂ ਦੇ ਸਬੰਧ 'ਚ ਬੀਐਸਐਫ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਕੱਢਿਆ ਗਿਆ ਫਲੈਂਗ ਮਾਰਚ। ਮੱਲਾਂ ਵਾਲੇ ਦੇ ਵੱਖ-ਵੱਖ ਚੌਂਕਾਂ 'ਚ ਵਾਹਨਾਂ ਦੀ ਕੀਤੀ ਗਈ ਚੈਕਿੰਗ। ਦੇਖੋ ਖਾਸ ਤਸਵੀਰਾਂ ਮੱਲਾਂ ਵਾਲੇ ਤੋਂ ਗੌਰ ਪਟੇਜਾ ਦੇ ਨਾਲ ਮੱਲਾਂ ਵਾਲੇ ਤੋਂ ਖਾਸ ਰਿਪੋਰਟ।
ਸਰ, ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਇਹ ਕਿਸ ਮਕਸਦ ਨਾਲ ਕੀਤਾ ਜਾ ਰਿਹਾ ਹੈ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਾਰਲੀਮੈਂਟ ਦਾ ਇਲੈਕਸ਼ਨ ਹੋਣ ਜਾ ਰਿਹਾ ਹੈ। ਇਸ ਇਲੈਕਸ਼ਨ ਦੇ ਸੰਬੰਧ ਵਿੱਚ ਜਿਹੜੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਤੇ ਲਾ ਐਂਡ ਆਰਡਰ ਨੂੰ ਕਾਮਯਾਬ ਕਰਨ ਲਈ ਅੱਜ ਅਸੀਂ ਜਿਹੜਾ ਪੈਰਾਮਿਲਟਰੀ ਫੋਰਸ ਬੀਐਸਐਫ ਦੇ ਜਵਾਨਾਂ ਨਾਲ ਜਿਹੜਾ ਮੱਲਾਂ ਵਾਲਾ ਕਸਬਾ ਤੇ ਪਿੰਡਾਂ ਦੇ ਵਿੱਚ ਜਿਹੜਾ ਫਲੈਗ ਮਾਰਚ ਕਰ ਰਹੇ ਹਾਂ।
ਤੇ ਕੋਈ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ?
ਹਾਂਜੀ, ਬਿਲਕੁਲ ਕਰਾਂਗੇ। ਵਿੱਚ ਵਿੱਚ ਅਸੀਂ ਰੋਕ ਕੇ ਜਿਹੜਾ ਸਾਰੇ ਚੌਂਕ ਵਗੈਰਾ ਸੀਲ ਕਰਕੇ ਕੁਝ ਸਮਾਂ ਗੱਡੀਆਂ ਦੀ ਚੈਕਿੰਗ ਵੀ ਕਰਾਂਗੇ ਔਰ ਨਾਲ ਦੀ ਨਾਲ ਫਲੈਗ ਮਾਰਚ ਵੀ ਕਰਾਂਗੇ।
ਤੇ ਅੱਜ ਜਿਹੜੇ ਸਰ ਅਹ ਕਿੰਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਵਿੱਚ ਕੀਤਾ ਜਾ ਰਿਹਾ ਜੀ?
ਅੱਜ ਜਿਹੜਾ ਪਹਿਲਾਂ ਤਾਂ ਮੱਲਾਂ ਵਾਲਾ ਕਸਬੇ ਤੋਂ ਸ਼ੁਰੂ ਕੀਤਾ ਹੈ, ਇਸ ਤੋਂ ਬਾਅਦ ਜਿਹੜਾ ਮੱਲਾਂ ਵਾਲਾ ਏਰੀਆ ਦੇ ਪਿੰਡ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਫਲੈਗ ਮਾਰਚ ਅਤੇ ਚੈਕਿੰਗ ਕੀਤੀ ਜਾਵੇਗੀ।